ਖੇਡਣ ਦੇ ਦਿਨ ਚਾਰ ਸਹੇਲੀਓ, ਖੇਡਣ ਦੇ ਦਿਨ ਚਾਰ। ਭਾਈ ਉਹ ਫਿਰ ਗਾਣਾ ਚੱਲਣਾ, ਚਲੇ ਜਾਵਾਂਗੇ ਨਾ ਮੁੜੇ ਆਵਾਂਗੇ, ਫੇਰ ਭਾਵੇਂ ਫੇਰ ਭਾਵੇਂ। ਵਾਓ, ਇਸਨੇ ਕਰਾਇਆ ਹੈ ਜੀ ਸੇ ਇਹ, ਵਾਹ, ਵਿਆਹ ਕੀ ਖੁਸ਼ੀ ਆਇਆ। ਤੁਹਾਡੇ ਟਾਈਮ 'ਚ ਨਹੀਂ ਆ ਚੀਜ਼ਾਂ ਹੁੰਦੀਆਂ ਸੀ।
ਸਾਡੇ ਟਾਈਮ 'ਚ ਨਹੀਂ ਸੀ ਹੁੰਦਾ।
ਤੁਹਾਡੇ ਟਾਈਮ ਤੇ ਤੁਹਾਨੂੰ ਕੋਈ ਸੂਟ ਨਹੀਂ ਲੈ ਕੇ ਦਿੰਦਾ, ਪੁਰਾਣੇ ਸੂਟਾਂ 'ਚ ਵਿਆਹ ਕਰ ਦਿੰਦੇ ਸੀ।
ਤੇ ਵੇਖ ਹੀ ਲਈਦੇ ਸੀ ਫਿਰ।
ਇੱਕ ਸੌ ਤੀਹ ਬੁਖਾਰ, ਫਿਰ ਇੱਕੇ ਦਿਨ ਅੱਸੀ ਤੇ ਡਿੱਗ ਪਿਆ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਖੇਡਣ ਦੇ ਦਿਨ ਚਾਰ ਸਹੇਲੀਓ, ਖੇਡਣ ਦੇ ਦਿਨ ਚਾਰ, ਰੋਟੀਆਂ ਦੇ ਦਿਨ ਚਾਰ ਸਹੇਲੀਓ, ਰਹਿ ਗਏ ਨੇ ਕੁਛ। ਭਾਈ ਉਹ ਫਿਰ ਗਾਣਾ ਚੱਲਣਾ, ਚਲੇ ਜਾਵਾਂਗੇ ਨਾ ਮੁੜੇ ਆਵਾਂਗੇ, ਫੇਰ ਭਾਵੇਂ ਫੇਰ ਭਾਵੇਂ। ਵਾਓ, ਇਸਨੇ ਕਰਾਇਆ ਹੈ ਜੀ ਸੇ ਇਹ, ਵਾਹ, ਵਿਆਹ ਕੀ ਖੁਸ਼ੀ, ਇਤਨੀ ਖੁਸ਼ੀ, ਕੱਲ ਕੇ ਵਾਲ ਹੀ ਨਹੀਂ ਧੋਤੇ।
ਤੀਜੇ ਦਿਨ ਧੋਂਦੇ ਆ।
ਆ ਵਾਓ, ਅੱਜ ਕੀ ਕਰਾਇਆ ਤੁਸੀਂ?
ਅਮਨ ਕੀ ਕਰਾਇਆ?
ਓ ਮਾਈ ਗॉड, ਇਹਨਾਂ ਨੂੰ ਪਤਾ ਵੀ
ਉਹ ਪਤਾ ਨਹੀਂ, ਜੀਬੋ ਜੀਬ
ਨਹੀਂ। ਨੈਰੋ ਪਲੱਸ ਕਰਾਇਆ ਕੁਛ ਇਹਨਾਂ ਨੇ, ਤੁਸੀਂ ਨਹੀਂ ਕਰਾਇਆ? ਤੁਸੀਂ ਨਹੀਂ ਕਰਾਇਆ? ਤੁਹਾਡੇ ਟਾਈਮ 'ਚ ਨਹੀਂ ਆ ਚੀਜ਼ਾਂ ਹੁੰਦੀਆਂ ਸੀ।
ਸਾਡੇ ਟਾਈਮ 'ਚ ਨਹੀਂ ਸੀ ਹੁੰਦਾ।
ਤੁਹਾਡੇ ਟਾਈਮ ਤੇ ਤੁਹਾਨੂੰ ਕੋਈ ਸੂਟ ਨਹੀਂ ਲੈ ਕੇ ਦਿੰਦਾ, ਪੁਰਾਣੇ ਸੂਟਾਂ 'ਚ ਵਿਆਹ ਕਰ ਦਿੰਦੇ ਸੀ।
ਤੇ ਵੇਖ ਹੀ ਲਈਦੇ ਸੀ ਫਿਰ। ਸੋ ਵਿਆਹ ਵਰਾ ਤਾਂ ਨਵੇਂ ਸੂਟ ਜੁੜਦੇ ਹੀ ਸੀ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਤੁਸੀਂ ਜਾਣਾ ਕਿ ਨਹੀਂ, ਇੱਥੇ ਹੀ ਰਹਿਣਾ?
ਵਿਆਹ ਤੱਕ ਇੱਥੇ ਹੀ ਆ, ਤੂੰ ਪੱਕੇ
ਹਾਂ, ਤੁਸੀਂ ਵੀ ਕਦੇ ਰਾਹ ਨੂੰ ਪਾਸਾ ਬਦਲ ਲਓ। ਤੁਸੀਂ ਵਿਆਹ ਤੇ ਕਰੇ ਇੱਥੇ ਟਿਕ ਗਏ ਜੇ।
ਨਹੀਂ, ਚਾਰ ਹਜ਼ਾਰ ਇੱਟ ਤੇਰੀ ਕਿਹੜੀ ਆਈ ਆ? ਬੂਹੇ ਦੇ ਤੇ ਅੱਗੇ ਤੇਰੀ ਇੱਟ ਨਹੀਂ ਲੱਗੀ।
ਕਿੰਨੀ ਇੱਟ ਆਈ ਆ ਦੱਸੀ ਗੋਪੀ, ਸੌਂ ਖਾ ਗਏ।
ਤੇ ਨਹੀਂ ਤਾਂ ਬੂਹੇ ਦੇ ਅੱਗੇ ਤਾਂ ਲਾਈ।
ਉਹ ਇਹਨਾਂ ਨੇ ਇੱਟ ਨਹੀਂ ਦੇਤੀ, ਪਰਾਂ ਦੇਖੀ ਨੀ ਕਿੰਨੀ ਇੱਟ ਪਈ ਅਜੇ।
ਕੱਲ ਲਾ ਦੀ ਹੈਗੀ ਆ
ਪੱਚੀ ਸੌ ਨੇੜੇ।
ਦੋ ਹਜ਼ਾਰ ਬਾਈ ਸੌ ਰੁਪਏ।
ਕਿੱਥੇ ਇੱਟ ਪਈ ਆ?
ਨਹੀਂ ਤੇ ਤੁਸੀਂ ਬਾਹਰ ਹੀ ਰੱਖ ਇੱਟ ਬਾਹਰ ਹੀ ਰੱਖਤੀ ਇੱਟ।
ਹੈ? ਕਿਹੜੀ? ਤੇ ਉਹ ਵੀਰੇ ਆਪਾਂ ਕਰਨੀ ਸੀ ਕਿਸੇ ਅੰਦਰ ਇੰਨੇ ਇੰਨੇ ਸਟੋਨੇ ਕਿਸੇ ਇੰਨੇ।
ਨਹੀਂ ਤੇ ਪਈ ਕਿੱਥੇ ਆ?
ਟੈਲ ਵਾਲਾ ਨਾਲੇ ਇੱਟ ਨਹੀਂ।
ਪ੍ਰੈਸ਼ਰ ਦੇ।
ਪ੍ਰੈਸ਼ਰ ਦੇ ਨਾਲ ਪਈ ਆ।
ਲੈ ਬਈ, ਅਲਮਾਰੀਆਂ ਦਾ ਤਾਂ ਆ ਆ ਬਣੀਆਂ, ਰਜਾਈਆਂ, ਤਲਾਈਆਂ, ਸਭ ਕੁਝ ਇਹਨਾਂ 'ਚ ਪੇਟੀਆਂ ਕੱਢਤੀਆਂ ਆਪਾਂ, ਐਡੀਆਂ ਵੱਡੀਆਂ ਬਣਾਈਆਂ। ਇਹ ਸੇਮ ਹੀ ਇੱਧਰ ਬਣਾਈ ਆ। ਉਹ ਆਪਾਂ ਸਾਰੀ ਕਰਦੇ ਨਹੀਂ ਕਰਨੀ, ਉਨੀ ਕਿਤੇ ਤਾਂ ਕਰਨੀ ਹੈ ਨਾ। ਕਿਉਂ ਜਦੋਂ ਆਪ ਲੈ ਜਾਣੀ ਹੋਵੇ ਬੰਦੇ ਨੇ ਉਦੋਂ ਸਾਫ਼ ਕਰਦੇ ਆ।
ਨਹੀਂ, ਕੀ ਵਜ੍ਹਾ ਕੀ ਪੁੱਠੇ ਪਾਸੇ ਕਾਹਦਾ ਚਲਾਉਣਾ ਤੂੰ ਸਾਈਕਲ?
ਇੱਧਰਲੇ ਪਾਸੇ ਆ ਯਾਰ।
ਪੁੱਠੇ ਪਾਸੇ ਕਾਹਦਾ ਚਲਾਉਣਾ?
ਯਾਰੀ ਵੇਖਣੀ, ਇੱਧਰਲੇ ਪਾਸੇ ਆ।
ਨਹੀਂ, ਪੁੱਠੇ ਪਾਸੇ ਕਾਹਦਾ ਚਲਾਉਣਾ?
ਯਾਰ ਯਾਰ ਦੁਸ਼ਮਣ ਹਟ ਜਾਣਾ।
ਤੇ ਬਾਥੂ ਇੱਧਰਲੇ ਪਾਸੇ ਦੀ ਲਿਆ।
ਨਹੀਂ ਤੇ ਪੁੱਠੇ ਪਾਸੇ ਕਾਹਦੇ ਚਲਾਉਣਾ ਤੂੰ ਸਾਈਕਲ? ਵਾਹ, ਵੇਖੀ ਮਾਰਦੇ ਈ, ਵੇਖੀ ਮਾਰ ਦੇਗਾ ਈ। ਉਹ ਤੇ ਪੁੱਠੇ ਪਾਸੇ ਆ, ਉਹ ਸਿੱਧੇ ਤੇ ਕਿਉਂ ਨਹੀਂ ਆਉਂਦਾ? ਉਹ ਤੁਰ ਗਏ ਸਾਈਕਲ, ਸਾਈਕਲ ਛੱਡ ਕੇ ਤੁਰ ਗਏ। ਲੈ
ਲੈ ਲੈ, ਕਿਉਂ ਉਹ ਦਾਤਰੀ ਲੈ ਕੇ ਦਾਤਰੀ ਲੈ ਮੰਗਣਾ
ਨਹੀਂ ਹਾਲ।
ਉਹ ਡਿੱਗ ਪੈਣਾ ਸਾਈਕਲ ਤੋਂ।
ਨਾ, ਇਹ ਤਾਂ ਡਰਦਾ ਹੀ ਬੜਾ।
ਸਾਈਕਲ ਡਿੱਗ ਪੈਣਾ ਉੱਤੋਂ ਬਾਈ ਤੋਂ।
ਮੈਨੂੰ ਪਤਾ ਨਾ ਮੇਰਾ ਇਹਦਾ ਥੋੜਾ ਵਿਆਹ ਲੱਗਾ, ਇੱਧਰ ਹੀ ਜਾਊ ਮੈਂ।
ਚੜਦਾ ਵੀ ਇੱਧਰ ਦੀ ਆ ਵੇਲਾ ਪੁੱਠੇ
ਪੁੱਠੇ ਪਾਸੇ ਦੀ ਚੜਨਾ, ਪੁੱਠੇ ਪਾਸੇ ਦੀ ਉਤਰਨਾ, ਇਹ ਵੱਖਰਾ ਹੀ ਆ ਕਾਨੂੰਨ ਇਹਦਾ।
ਉੱਤੇ ਹੈ ਹੀ ਨਹੀਂ। ਤੈਨੂੰ ਕਿਹੜੇ ਮੀਟਰ ਨਾਲ ਚੈੱਕ ਕਰ ਲਿਆ ਇੱਕ ਸੌ ਤੀਹ ਹੈ?
ਕਿਵੇਂ?
ਮੈਂ ਕਿਹਾ ਜਿਹੜਾ ਮੀਟਰ ਚੈੱਕ ਕਰਦੇ ਬੁਖਾਰ, ਥਰਮਾਮੀਟਰ ਬੁਖਾਰ ਚੈੱਕ ਕਰਦੇ, ਉਹ ਇੱਕ ਸੌ ਚਾਰ ਪੰਜ ਤੋਂ ਵੱਧ ਨਹੀਂ।
ਹਾਂ। ਹਾਂ।
ਇਹਨੂੰ ਪਤਾ ਨਹੀਂ ਕਿਹੜੇ ਨਾਲ ਚੈੱਕ ਕਰ ਲਿਆ ਇੱਕ ਸੌ ਤੀਹ।
ਇੱਕ ਸੌ ਤੀਹ ਬੁਖਾਰ।
ਇੱਕ ਸੌ ਤੀਹ ਬੁਖਾਰ।
ਫਿਰ ਅੱਸੀ ਤੇ ਆ ਗਿਆ।
ਤੇ
ਚੈੱਕ ਕਿਵੇਂ ਕੀਤਾ ਈ?
ਫਿਰ ਇੱਕੇ ਦੇ ਅੱਸੀ ਤੇ ਡਿੱਗ ਪਿਆ।
ਬੈਲਟ ਜੀ ਬੰਨ ਕੇ, ਬੈਲਟ ਬੰਨ ਕੇ।
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।